ਗੁੱਟਪੁੱਸਾ ਉਹਨਾਂ ਨੇ ਗੁੰਡਾਂ ਅੰਸਰ ਜਿਹੜੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ ਜਿਹੜੇ ਕਿਸੇ ਤਰ੍ਹਾਂ ਦੀ ਜਿਹੜੀ ਗੁੰਡਾਂ ਅੰਸਰ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸੇ ਲੜੀ ਵਿੱਚ ਕੱਲ ਐਸਆਈ ਸਿਕੰਦਰ ਸਿੰਘ ਥਾਣਾ ਜੱਤੋ ਨੂੰ ਇਨਫਰਮੇਸ਼ਨ ਮਿਲੀ ਕਿ ਜਿਹੜਾ ਛੱਦਕੜ ਮਹੱਲਾ ਜੱਤੋ ਹੈ ਤੇ ਮਹੱਲਾ ਨਾਮਪੁਰਾ ਕੱਲ ਇੱਥੇ ਦੋ ਤੇ ਰਹਿ ਜਿਹੜੇ ਇੱਕ ਰੋਬੀਨ ਹੈ ਤੇ ਦੂਸਰਾ ਨਛੱਤਰ ਸਿੰਘ ਇਹ ਦੋ ਜਿਹੜੇ ਵਿਅਕਤੀ ਹੈ ਇਹਨਾਂ ਨੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ ਜੋ ਦੋਹਾਂ ਧਿਰਾਂ ਦੇ ਵਿੱਚੋਂ 4-5 6-6 ਉਹ ਟੋਟਲ 15-16 ਬੰਦਿਆਂ ਨੇ ਜਿਹੜਾ ਇੱਕ ਦੂਸਰੇ ਨਾਲ ਕੁੱਟਮਾਰ ਕੀਤੀ ਅਤੇ ਇਹਦੇ ਵਿੱਚ ਕਈਆਂ ਨੂੰ ਸੱਟਾਂ ਵੱਜੀਆਂ ਤੇ ਉਹਦੇ ਕਰਕੇ ਜਿਹੜਾ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਮਾਹੌਲ ਆਇਆ ਉਹ ਥੋੜਾ ਗੜਬੜਾ ਗਿਆ ਸੀ ਉਸੇ ਵਕਤ ਜਿਹੜਾ ਪੁਲਿਸ ਪਾਰਟੀ ਇਨਸਪੈਕਟਰ ਨਾ ਪੁਲਿਸਿੰਗ ਸਕੰਦਰ ਸਿੰਘ ਸਾਰੇ ਜਿਹੜੇ ਅਸੀਂ ਮੌਕੇ ਤੇ ਪਹੁੰਚੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਅਸੀਂ ਉਸੇ ਵਕਤ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਇਹ ਮਕਦਮਾ ਸੀ ਇੱਕ ਦਰਜ ਰਜਿਸਟਰ ਕੀਤਾ ਸੀ ਧਾਰਾ 307 ਤਾਈਪੇ ਸੀ ਤੇ ਜਾਂ ਨਵੀਂ ਜਿਹੜੀ ਬੀਐਨਐਸ ਹੈ ਬੀਐਨਐਸ ਦੀਆਂ ਧਾਰਾਂ ਦੇ ਤਹਿਤ ਜਿਹੜਾ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਇਸੇ ਲਈ ਤਹਿਤ ਅਸੀਂ ਜਿਹੜੇ 9 ਜਿਹੜੇ ਵਿਅਕਤੀ ਆ ਉਹਨਾਂ ਨੂੰ ਅਸੀਂ ਮੌਕੇ ਤੋਂ ਹੀ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਐ ਉਹ ਉਹਨਾਂ ਦੀ ਅਸੀਂ ਤਲਾਸ਼ ਜਿਹੜੀ ਆ ਉਹ ਜਾਰੀ ਐ ਤੇ ਜਲਦੀ ਹੀ ਸੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਜਿਹੜਾ ਇਹਨਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਆ ਰੌਬਿੰਸਿੰਘ ਜਿਹੜਾ ਉਹ ਮੌਕੇ ਤੋਂ ਜਿਹੜਾ ਫਰਾਰ ਹੋ ਗਿਆ ਸੀ ਉਸ ਤੋਂ ਬਾਅਦ ਜਦੋਂ ਗਾਂ ਨਾਕਾਬੰਦੀ ਅਸੀਂ ਚਾਰੇ ਪਾਸੇ ਕੀਤੀ ਤੇ ਨਾਕਾਬੰਦੀ ਦੌਰਾਨ ਜਿਹੜਾ ਉਹ ਜਦੋਂ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਕੋਲੋਂ ਕੱਲ 50 ਗ੍ਰਾਮ ਜਿਹੜੀ ਐ ਰੋਣ ਵੀ ਅਸੀਂ ਬਰਾਮਦ ਕੀਤੀ ਹੈ ਉਹਦੇ ਖਿਲਾਫ ਇਸੇ ਸਬੰਧ ਵਿੱਚ ਅਸੀਂ ਇੱਕ ਵੱਖਰਾ ਮਕਦਮਾ ਜਿਹੜਾ ਦਰਜ ਰਿਹਾ ਕੀਤਾ ਹੈ ਜਿਹੜੇ ਬਾਕੀ ਜਿਹੜੇ ਗੁੱਡਾ ਅਨਸਰ ਹੈਗੇ ਆ ਜਿਨ੍ਹਾਂ ਦੀ ਤਲਾਸ਼ ਜਾਰੀ ਹੈ ਉਹਨਾਂ ਨੂੰ ਵੀ ਅਸੀਂ ਸ਼ਾਮ ਤੱਕ ਅੱਜ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਨਾਲ ਦੇ ਖਿਲਾਫ ਹੋਰ ਵੀ ਮਕਦਮੇ ਜਿਹੜੇ ਹੈ ਇਹਨਾਂ ਦੇ ਦਰਜ ਹੈਗੇ ਆ ਕਈਆਂ ਦੇ ਖਿਲਾਫ ਦਰਜਾ ਜਿਹਦੇ ਵਿੱਚ ਜਿਵੇਂ ਦੋਸ਼ੀ ਹੈ ਅਭੀਜੀਤ ਇਹਦੇ ਖਿਲਾਫ ਇੱਕ ਮੁਕੱਦਮਾ ਐਂਡੀਪੀਐਸ ਅੱਠਵਾਂ ਦਰਜਾ ਗੋਸ਼ੀ ਜਿਹੜਾ ਰਾਹੁਲ ਹੈ ਇਹਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਦਰਜਾ ਜਸ਼ਨ ਹੈ ਇਹਦੇ ਖਿਲਾਫ ਇੱਕ ਮੁਕੱਦਮਾ ਦਰਜਾ ਇੱਕ ਜਸ਼ਨਪ੍ਰੀਤ ਪੁੱਤਰ ਬਖਸ਼ੀ ਸਿੰਘ ਹੈ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ ਦਾ ਜਿਹੜਾ ਉਹ ਦਰਜਾ ਤੇ ਮੇਰੀ ਐਸਐਸਪੀ ਸਾਹਿਬ ਵੱਲੋਂ ਡਾਕਟਰ ਪ੍ਰਗਿਆ ਜਾਨ ਵੱਲੋਂ ਸਾਰਿਆਂ ਨੂੰ ਇੱਕ ਵਾਰਨਿੰਗ ਹੈ ਕਿ ਜਿਹੜੇ ਵੀ ਇਹ ਕੋਈ ਗੁੱੱਡਾ ਅੰਸਰ ਹੈਗੇ ਹੈ ਜਾਂ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਦਾ ਅਸੀਂ ਇਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਵਾਂਗੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਤਰਨਦੀਪ ਦੇ ਮਨ ਕਰਨਾ ਹੈ